ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਿਹੜਾ ਜਰੂਰ ਦੇਖਿਓ। ਅੱਜ ਆਪਾਂ ਲੈ ਕੇ ਆਏਂਗੇ, ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ। ਰਾਮਟੈਕਸ ਬ੍ਰਾਂਡ ਰਹੂਗਾ। ਜਿਹੜੇ ਆਪਾਂ ਸੂਟ ਨੇਗੇ 1000 1100 ਦੇ ਵਿੱਚ ਆਪਾਂ ਪਹਿਲਾਂ ਸੇਲ ਕੀਤੇ ਨੇ, ਅੱਜ ਸਾਰਿਆਂ ਦਾ ਪ੍ਰਾਈਸ ਰਹੂਗਾ 850। ਬਹੁਤ ਵਧੀਆ ਫੈਬਰਿਕ ਹੈ। ਤੁਸੀਂ ਕਿਸੇ ਨੂੰ ਗਿਫਟ ਕਰਨਾ, ਆਪਦੇ ਲਈ ਸਿਲਾਈ ਕਰਵਾਉਣਾ, ਆਉਣ ਵਾਲੀ ਗਰਮੀਆਂ ਦੇ ਲਈ ਲੈ ਕੇ ਰੱਖਣੇ ਨੇ ਇੱਕ ਦੋ ਸੂਟ, ਤਾਂ ਤੁਸੀਂ ਇਹਨਾਂ ਦੇ ਵਿੱਚੋਂ ਰੱਖ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਕੁੱਟ-ਕੁੱਟ ਕੇ ਹੰਡਾਉਣ ਵਾਲਾ ਸਟੱਫ ਹੈਗਾ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਲਓ ਜੀ, 850 ਪ੍ਰਾਈਸ ਰਹੂਗਾ। ਇਹਦੇ ਵਿੱਚ ਕੀ ਹੈਗੀ, ਤੁਹਾਡੀ ਸਿਲਾਈ ਵੀ ਨਿਕਲਦੀ ਹੈਗੀ ਜੇ ਤੁਸੀਂ ਸਿਲਾਈ ਕਰਾਉਣਾ, ਜਿੱਦਾਂ ਕਿ ਮਤਲਬ 1000, 1100, 1200 ਇੱਥੇ ਤੱਕ ਇਹ ਰੇਟ ਸੀਗਾ। ਠੀਕ ਹੈ ਜੀ। ਇਹਦੇ ਨਾਲ ਰਹੂਗੀ ਇਦਾਂ ਮੈਚਿੰਗ ਬਾਟਮ ਰਹੂਗੀ ਤੇ ਦੁਪੱਟਾ ਜੇ ਤੁਸੀਂ ਕਹੋਗੇ ਆਪਾਂ ਤੁਹਾਨੂੰ ਲਗਾ ਕੇ ਦੇ ਦਾਂਗੇ, ਨਹੀਂ ਤੁਸੀਂ ਬਿਨਾਂ ਦੁਪੱਟੇ ਤੋਂ ਵੀ ਲੈ ਸਕਦੇ ਹੋ। ਇਹਦੇ ਵਿੱਚ ਦੋ ਰੰਗ ਆਪਣੇ ਕੋਲੇ ਹੈਗੇ ਨੇਗੇ ਤੇ ਦੂਜਾ ਸ਼ੇਡ ਹੈਗਾ ਜਿਹੜਾ ਬਹੁਤ ਹੀ ਪਿਆਰਾ ਹੈਗਾ। ਦੋਨੋਂ ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ। ਜਿਹੜਾ ਤੁਸੀਂ ਲੈਣਾ ਚਾਹੁੰਦੇ ਹੋ, ਆਰਡਰ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ। ਪੇਮੈਂਟ ਹੈਗੀ ਨਾਲ ਦੀ ਨਾਲ ਕਰਕੇ ਸੂਟ ਹੈਗਾ ਜਿਹੜਾ ਤੁਸੀਂ ਆਪਣਾ ਲੈ ਲੈਣਾ ਹੈਗਾ। ਲਓ ਜੀ, ਠੀਕ ਹੈ ਜੀ, ਪ੍ਰਿੰਟ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਨੈਕਸਟ ਸੂਟ ਹੈਗਾ ਜੀ, ਫਰੋਜ਼ੀ ਸ਼ੇਡ ਹੈਗਾ, ਡਾਰਕ ਫਰੋਜ਼ੀ ਹੈਗਾ। ਇਹਦੇ ਵਿੱਚ ਵੀ ਦੋ ਕਲਰ ਹੈਗੇ ਨੇ, ਜਿਹੜਾ ਤੁਹਾਨੂੰ ਪਸੰਦ ਹੋਇਆ ਤੁਸੀਂ ਉਹ ਆਰਡਰ ਕਰ ਸਕਦੇ ਹੋ। ਦੋਨੋਂ ਕਲਰ ਮੇਰੀ ਨਿਗਾਹ ਦੇ ਵਿੱਚ ਤਾਂ ਬਹੁਤ ਜ਼ਿਆਦਾ ਸੋਹਣੇ ਨੇਗੇ ਦੋਨੋਂ ਹੀ, ਬਾਕੀ ਆਪੋ ਆਪਣੀ ਚੋਇਸ ਹੁੰਦੀ ਆ, ਹਨਾ। ਤੇ ਇਦਾਂ ਇਹਦੇ ਨਾਲ ਰਹੂਗੀ ਜੀ ਪਲੇਨ ਬਾਟਮ। ਠੀਕ ਹੈ ਜੀ। ਜਿਹੜੀ ਕੰਟਰੀਆਂ ਦੇ ਵਿੱਚ ਹੁਣ ਗਰਮੀ ਪੈਣੀ ਆ, ਉਹ ਭੈਣਾਂ ਨੇ ਸੂਟ ਸਿਲਾਈ ਕਰਵਾਉਣੇ ਨੇ ਗਰਮੀਆਂ ਵਾਲੇ, ਤੇ ਤੁਸੀਂ ਇਹ ਫੈਬਰਿਕ ਤੇ ਜ਼ਰੂਰ ਰੈਡੀ ਕਰਵਾ ਕੇ ਦੇਖਿਓ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਲਓ ਜੀ, ਦੂਜਾ ਸ਼ੇਡ ਹੈਗਾ ਗਾ ਇਹਦਾ, ਪਿੰਕ ਕਲਰ ਹੈਗਾ। ਲਓ ਜੀ, ਇਦਾਂ ਇਹਦੀ ਬਾਟਮ ਰਹੂਗੀ, ਇਹ ਵਾਲੀ ਸ਼ਰਟ ਰਹੂਗੀ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਤੇ ਇਦਾਂ ਦੀ ਹੀ ਪਾਈਪਿੰਗ ਆਪਾਂ ਲਗਾ ਕੇ, ਪਹਿਲਾਂ ਬਹੁਤ ਜ਼ਿਆਦਾ ਸੋਹਣੇ ਆਪਾਂ ਸੂਟ ਤਿਆਰ ਕਰਕੇ ਭੇਜੇ ਨੇਗੇ ਤੇ ਇਦਾਂ ਦੀ ਪਾਈਪਿੰਗ ਲੱਗ ਜੂਗੀ ਡਾਰਕ ਕਲਰ ਦੇ ਵਿੱਚ। ਜੇ ਤੁਸੀਂ ਲਾਈਟ ਲਗਵਾਉਣਾ ਚਾਹੁੰਦੇ ਹੋ, ਲਾਈਟ ਲਗਵਾ ਸਕਦੇ ਹੋ। ਕੋਰਡ ਸੈੱਟ ਵਗੈਰਾ, ਮਤਲਬ ਪਲਾਜ਼ੋ ਨਾਲ ਸੂਟ ਜਿੱਦਾਂ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ, ਇਸ ਤਰ੍ਹਾਂ ਪ੍ਰਿੰਟ ਹੈਗਾ। ਠੀਕ ਹੈ ਜੀ। ਇਹ ਮੈਂ ਤੁਹਾਨੂੰ ਤਹਿ ਵੱਜੀ ਦੇ ਵਿੱਚ ਹੀ ਦਿਖਾ ਰਹੀ ਹਾਂ ਕਿ ਸੂਟ ਬਹੁਤ ਸੋਹਣੇ। ਰਸਟ ਸ਼ੇਡ ਹੈਗਾ, ਇਹਦੇ ਨਾਲ ਇਸ ਤਰ੍ਹਾਂ ਦੀ ਪਲੇਨ ਬਾਟਮ ਹੈ। ਇਹਦੇ ਵਿੱਚ ਆਪਣੇ ਕੋਲੇ ਹੈਗੇ ਨੇਗੇ ਕਲਰ ਦੋ, ਦੋ ਹੋਣ, ਤਿੰਨ ਹੋਣ, ਮੈਂ ਤੁਹਾਨੂੰ ਅੱਗੇ ਵੀਡੀਓ 'ਚ ਦਿਖਾ ਦੂੰਗੀ। ਦੂਜਾ ਹੈਗਾ ਮਹਿਰੂਨ ਸ਼ੇਡ ਹੈਗਾ ਤੇ ਇਹਦੇ ਨਾਲ ਪਲੇਨ ਬਾਟਮ ਹੈਗੀ। ਲਓ ਜੀ, ਇਸ ਤਰ੍ਹਾਂ ਇਹ ਮਹਿਰੂਨ ਸ਼ੇਡ ਆ ਗਿਆ। ਦੋਨੋਂ ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ, ਜਿਹੜਾ ਤੁਹਾਨੂੰ ਪਸੰਦ ਹੈਗਾ ਤੁਸੀਂ ਆਰਡਰ ਕਰ ਦਿਓ।
ਇਸ ਤੋਂ ਬਾਅਦ ਆ ਜਾਊਗਾ ਜੀ ਫਰੋਜੀ ਸ਼ੇਡ ਆ ਜਾਊਗਾ ਪ੍ਰਿੰਟ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਸ਼ੇਡ ਵੀ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਇਹਦੇ ਨਾਲ ਇਦਾਂ ਪਲੇਨ ਬਾਟਮ ਹੈਗੀ, ਸਲਵਾਰ ਇਦਾਂ ਦੀ ਹੈ ਪਲੇਨ ਤੇ ਸ਼ਰਟ ਇਸ ਤਰ੍ਹਾਂ ਦੀ ਹੈ। ਕੋਈ ਤੁਹਾਨੂੰ ਇੱਥੇ ਕਢਾਈ ਕਰਾਉਣ ਦੀ ਲੋੜ ਨਹੀਂ ਹੈਗੀ, ਬਾਕੀ ਤੁਹਾਡੀ ਆਪਣੀ ਇੱਛਾ ਹੈਗੀ, ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋਗੇ, ਨਹੀਂ ਫਿਰ ਇਹਨਾਂ ਨੂੰ ਤੁਸੀਂ ਇਦਾਂ ਹੀ ਸਟਿਚ ਕਰਵਾ ਲਓ ਲੈਸਿਸ ਵਗੈਰਾ ਦਾ ਡਿਜ਼ਾਈਨ ਦੇ ਕੇ, ਤੇ ਫਿਰ ਇਹ ਸੋਹਣੇ ਲੱਗਦੇ ਨੇ। ਦੇਖੋ, ਇਹਦੇ ਵਿੱਚ ਦੋ ਕਲਰ ਸੀ ਆਪਣੇ ਕੋਲੇ, ਦੂਜਾ ਹੈਗਾ ਸੀਗਾ ਮਹਿਰੂਨ ਸ਼ੇਡ ਸੀਗਾ। ਸ਼ੇਡ ਤੁਸੀਂ ਦੇਖੋ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਫੈਬਰਿਕ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈਗੀ ਤੇ ਨਾਲ ਹੀ ਬਾਟਮਾਂ ਨੇਗੀਆਂ ਰਾਮਟੈਕਸ ਦੀਆਂ। ਇਹ ਹੈਗਾ ਜੀ ਆਲ ਓਵਰ ਸੂਟ ਹੈ, ਜਿਹੜੀਆਂ ਭੈਣਾਂ ਆਲ ਓਵਰ ਲੈਣਾ ਚਾਹੁੰਦੀਆਂ ਨੇ ਆਲ ਓਵਰ ਲੈ ਸਕਦੇ ਹੋਗੇ। ਲਓ ਜੀ, ਪ੍ਰਾਈਸ ਰਹੂਗਾ ਜੀ ਇਹਦਾ ਵੀ ਸੇਮ ਹੀ ਰਹੂਗਾ 850। ਇਹਦੇ ਵਿੱਚ ਹੈਗੇ ਨੇ ਆਪਣੇ ਕੋਲੇ ਕਲਰ, ਤੁਹਾਨੂੰ ਆਪਾਂ ਸ਼ੋਅ ਕਰ ਦਿੰਨੇ ਆ। ਦੂਜਾ ਕਲਰ ਹੈਗਾ ਗਾ ਬਲੂ। ਲਓ ਜੀ, ਜਿਹੜਾ ਤੁਹਾਨੂੰ ਪਸੰਦ ਆਇਆ ਤਾਂ ਤੁਸੀਂ ਸਕਰੀਨਸ਼ਾਟ ਲੈ ਲਓ, ਟਿੱਕ ਲਗਾ ਕੇ ਭੇਜ ਦਿਓ, ਨਹੀਂ ਕਲਰ ਮੈਂਸ਼ਨ ਕਰ ਦਿਓ ਵੀ ਅਸੀਂ ਇਹ ਵਾਲਾ ਲੈਣਾ। ਠੀਕ ਹੈ ਜੀ। ਇਸ ਤੋਂ ਬਾਅਦ ਆ ਜਾਊਗਾ ਜੀ ਪਰਪਲ ਸ਼ੇਡ ਦੇ ਵਿੱਚ ਹੈਗਾ। ਕਾਫੀ ਇਹ ਬਹੁਤ ਜ਼ਿਆਦਾ ਸੂਟ ਆਪਣੇ ਸੇਲ ਹੋਏ ਨੇ ਰਿਕਾਰਡ ਤੋੜ ਆਹ ਵਾਲੇ, ਤੇ ਬਹੁਤ ਪਸੰਦ ਕਰ ਰਹੀਆਂ ਨੇ ਭੈਣਾਂ। ਇਹਦਾ ਪ੍ਰਾਈਸ ਹੈਗਾ ਗਾ ਸਿਰਫ 650 ਹੈ। ਜਿਹੜਾ ਇਹ ਲੈਣਾ ਚਾਹੁੰਦੇ ਤੁਸੀਂ ਇਹ ਵੀ ਲੈ ਸਕਦੇ ਹੋ ਤੇ ਇਹਦਾ ਪ੍ਰਾਈਸ ਵੀ ਰਹੂਗਾ 650। ਰਾਮਟੈਕਸ ਦਾ ਹੈਗਾ, 650 ਹੈਗਾ। ਠੀਕ ਹੈ ਜੀ। ਇਹ ਵਾਲਾ ਰਹੂਗਾ ਜੀ ਆਲ ਓਵਰ ਸੂਟ ਰਹੂਗਾ, ਤੁਸੀਂ ਦੇਖ ਸਕਦੇ ਹੋ ਰਸਟ ਸ਼ੇਡ ਦੇ ਵਿੱਚ ਹੈਗਾ, ਬਹੁਤ ਪਿਆਰਾ ਜਿਹਾ ਕਲਰ ਹੈ। ਫਿਰ ਲਵੈਂਡਰ ਕਲਰ ਆ ਜਾਊਗਾ, ਮੈਚਿੰਗ ਸੂਟ ਹੈਗਾ। 850 ਪ੍ਰਾਈਸ ਹੈਗਾ। ਹੁਣ ਆ ਜਾਣਗੇ ਥੋੜੇ ਸੋਬਰ ਕਲਰ ਆ ਜਾਣਗੇ। ਜਿਹੜੀਆਂ ਭੈਣਾਂ ਥੋੜ੍ਹੀਆਂ ਨਾ ਭੜਕੀਲੇ ਜਿਹੇ ਕਲਰ ਬਾਹਲੇ ਪਸੰਦ ਨਹੀਂ ਕਰਦੀਆਂ, ਤਾਂ ਤੁਸੀਂ ਇਹ ਵਾਲੇ ਕਲਰ ਲੈ ਸਕਦੇ ਹੋਗੇ ਤੇ ਡਿਜ਼ਾਈਨ ਕਾਫੀ ਜ਼ਿਆਦਾ ਸੋਹਣੇ ਬਣਦੇ ਨੇ। ਇਹਦੇ ਵਿੱਚ ਬਹੁਤ ਸਾਰੇ ਕਲਰ ਹੈਗੇ ਨੇ। ਪਹਿਲਾ ਕਲਰ ਤੁਸੀਂ ਦੇਖ ਸਕਦੇ ਹੋ ਪਿੰਕ ਸ਼ੇਡ ਹੈਗਾ ਤੇ ਦੂਜਾ ਹੈਗਾ ਜੀ ਲੈਮਨ ਸ਼ੇਡ ਹੈਗਾ। ਲਓ ਜੀ, ਤੇ ਤੀਜਾ ਹੈਗਾ ਜੀ ਇਹਦੇ ਵਿੱਚ ਕਰੀਮ, ਕਰੀਮ ਦੇ ਉੱਪਰ ਆ ਜਾਊਗਾ। ਚੌਥਾ ਹੈਗਾ ਸੀ ਗ੍ਰੀਨ। ਲਓ ਜੀ, ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਗਾ ਤਾਂ ਤੁਸੀਂ ਇਹਦੇ ਵਿੱਚੋਂ ਆਪਦਾ ਰੰਗ ਪਸੰਦ ਕਰਿਓ ਤੇ ਆਪਾਂ ਨੂੰ ਆਰਡਰ ਦੇ ਦਿਓ। ਪੇਮੈਂਟ ਦਾ ਮੈਥਡ ਹੈਗਾ ਕਿ ਤੁਸੀਂ ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ, ਜਿਹੜੀਆਂ ਭੈਣਾਂ ਬਾਹਰ ਤੋਂ ਨੇ ਵੈਸਟਰਨ ਯੂਨੀਅਨ ਕਰ ਸਕਦੇ ਹੋ, ਰੀਆ ਐਪ ਵੀ ਤੁਸੀਂ ਰਾਹੀਂ ਕਰ ਸਕਦੇ ਹੋ, ਡਾਇਰੈਕਟ ਅਕਾਊਂਟ 'ਚ ਵੀ ਪਾ ਸਕਦੇ ਹੋ। ਲਓ ਜੀ, ਅਗਲੇ ਕਲਰ ਦੇਖੋ ਤੁਸੀਂ, ਆਲ ਓਵਰ ਸੂਟ ਰਹਿਣਗੇ। ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ, ਸ਼ਾਨਦਾਰ ਪ੍ਰਿੰਟ ਨੇਗੇ ਪੂਰੇ ਐਨ। ਲਓ ਜੀ, ਕਲਰ ਬਹੁਤ ਸਾਰੇ ਨੇ ਇਹਦੇ ਵਿੱਚ, ਤੁਹਾਨੂੰ ਸਾਰੇ ਸ਼ੋਅ ਕਰ ਦਿੰਨੇ ਆ ਵੀ ਕਿਹੜੇ ਨੇਗੇ। ਲਓ ਜੀ। ਸਾਰੇ ਸੂਟਾਂ ਦੇ ਤੁਹਾਨੂੰ ਸਾਡਿਆਂ ਤੇ ਸਟੈਂਪ ਮਿਲੂਗੀ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਇੱਥੇ ਸਟੈਂਪ ਵੀ ਲੱਗੀ ਹੋਈ ਹੈ ਰਾਮਟੈਕਸ ਦੀ, ਤੇ ਰਾਮਟੈਕਸ ਦੀ ਸਟੈਂਪ ਸਾਰਿਆਂ ਤੇ ਮਿਲੂਗੀ। ਜਿਹੜਾ ਬ੍ਰਾਂਡ ਅਸੀਂ ਤੁਹਾਨੂੰ ਦੱਸ ਦਿਆਂਗੇ ਉਹੀ ਤੁਹਾਨੂੰ ਮਿਲੂਗਾ। ਇਹ ਨਹੀਂ ਹੈਗਾ ਵੀ ਅਸੀਂ ਹੁਣ ਅੱਜ ਰਾਮਟੈਕਸ ਦੱਸ ਰਹੇ ਹਾਂ ਜਾਂ ਕੋਈ ਹੋਰ ਸੂਟ ਭੇਜ ਦਾਂਗੇ। ਲਓ ਜੀ, ਪ੍ਰਿੰਟ ਇੱਕ ਤੋਂ ਇੱਕ ਹਟ ਕੇ ਨੇ। ਤੁਸੀਂ ਇਹਨਾਂ ਨਾਲ ਕੰਟਰਾਸਟ ਦੁਪੱਟੇ ਡਾਈ ਕਰਾਇਓ, ਬੇਸ ਨਾਲ ਦੇ ਨਾ ਕਰਵਾਇਓ, ਫਿਰ ਬਾਹਲੇ ਸੋਹਣੇ, ਬਹੁਤ ਜ਼ਿਆਦਾ ਸੋਹਣੇ ਜਚਣਗੇ ਦੁਪੱਟੇ। ਲਓ ਜੀ, ਠੀਕ ਹੈ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਦੇਣਾ ਹੈਗਾ ਤੇ ਪੇਮੈਂਟ ਹੈ ਜਿਹੜੀ ਨਾਲ ਦੀ ਨਾਲ ਕਰਕੇ ਤੁਸੀਂ ਆਪਣੇ ਸੂਟ ਨੇਗੇ ਜਿਹੜੇ ਲੈ ਜਾਣੇ ਨੇਗੇ। ਆਪਣੇ ਨਾਲ ਦੀ ਨਾਲ ਐਡਰੈਸ ਭੇਜ ਦਿਆ ਕਰੋ। ਐਡਰੈਸ ਦੇ ਵਿੱਚ ਨੇਮ ਤੇ ਪਿੰਨ ਕੋਡ ਜ਼ਰੂਰ ਮੈਂਸ਼ਨ ਕਰਿਆ ਕਰੋ। ਤੇ ਇਹ ਨਾ ਹੋਵੇ ਹਨਾ, ਕਈ ਭੈਣਾਂ ਇਕੱਲਾ ਜ਼ਿਲ੍ਹਾ ਪਾ ਦਿੰਦੀਆਂ ਨੇਗੀਆਂ, ਕੋਰੀਅਰ ਮੰਗਵਾਉਣਾ ਹੁੰਦਾ ਹੈਗਾ ਵੀ ਸਾਡੇ ਪਿੰਡ 'ਚ ਆਵੇ। ਪਿੰਡ ਦਾ ਨਾਮ, ਤਹਿਸੀਲ ਤੇ ਜ਼ਿਲ੍ਹਾ, ਠੀਕ ਹੈ ਜੀ, ਵੀ ਜਿਹੜੀ ਤੁਹਾਨੂੰ ਪੈਂਦੀ ਹੈਗੀ ਉਹ ਤੁਸੀਂ ਸਾਨੂੰ ਫੁੱਲ ਐਡਰੈਸ ਦੇ ਵਿੱਚ ਭੇਜਿਆ ਕਰੋ। ਪਿੰਨ ਕੋਡ ਜ਼ਰੂਰ ਭੇਜਿਆ ਕਰੋ ਤੇ ਆਪਣਾ ਨਾਮ ਹੈ ਜ਼ਰੂਰ ਭੇਜਿਆ ਕਰੋ, ਠੀਕ ਹੈ ਜੀ। ਮੋਬਾਈਲ ਨੰਬਰ ਜਿਹਤੇ ਤੁਹਾਨੂੰ ਕਾਲ ਆਵੇ ਤੇ ਫੋਨ ਦਾ ਧਿਆਨ ਰੱਖਿਆ ਕਰੋ ਵੀ ਜਦੋਂ ਵੀ ਫੋਨ ਕਰਦਾ ਹੈ ਨਾ ਸਾਡਾ ਡਾਕੀਆ, ਤੁਸੀਂ ਨਾਲ ਦੀ ਨਾਲ ਪਿਕ ਕਰ ਲਿਓ। ਕਈ ਭੈਣਾਂ ਕੀ ਕਰਦੀਆਂ ਨੇਗੀਆਂ, WhatsApp number ਦੇ ਦਿੰਦੀਆਂ ਨੇਗੀਆਂ। ਸਾਡੇ ਜਿਹੜੇ ਡਾਕੀਏ ਨੇ ਉਹਨਾਂ ਦੇ ਕੋਲ ਆਹ ਨਹੀਂ ਚੱਲਦੇ ਹੈਗੇ, WhatsApp ਨਹੀਂ ਹੁੰਦੇ ਹੈਗੇ, ਚੱਲਦੇ ਹੁੰਦੇ ਹੈਗੇ, ਉਹ ਡਾਇਰੈਕਟ ਫੋਨ ਤੋਂ ਹੀ ਆਪਣਾ ਫੋਨ ਲਾਉਂਦੇ ਨੇ ਇਸ ਤਰ੍ਹਾਂ ਹੀ। ਤਾਂ ਕਰਕੇ ਤੁਸੀਂ ਆਪਣਾ ਹੈ ਨਾ ਨੰਬਰ ਹੈ ਜਿਹੜਾ ਉਹ ਦਿਆ ਕਰੋ ਜਿਹਤੇ ਡਾਇਰੈਕਟ ਫੋਨ ਲੱਗ ਸਕੇ, WhatsApp ਤੋਂ ਬਿਨਾਂ ਵਾਲਾ ਨੰਬਰ ਦੇ ਦਿਆ ਕਰੋ। ਚਲੋ ਜੇ ਤੁਹਾਡਾ ਉਸੇ ਤੇ WhatsApp ਚੱਲਦਾ ਕੋਈ ਗੱਲ ਨਹੀਂ ਹੈ ਨਾ, ਤਾਂ ਵੀ ਹੈ, ਪਰ ਤੁਹਾਡਾ ਡਾਇਰੈਕਟ ਕਾਲਿੰਗ ਹੈ ਜਿਹੜੀ ਉਹ ਲੱਗੇ। ਤੇ ਜਿਹੜਾ ਜਦੋਂ ਫੋਨ ਕਰਨਾ ਹੁੰਦਾ ਹੈਗਾ ਉਹ ਸਾਨੂੰ ਕਹਿ ਦਿੰਦੇ ਨੇ ਜੀ ਇਸ ਤਰ੍ਹਾਂ WhatsApp ਤੇ ਫੋਨ ਜਾ ਰਿਹਾ ਹੈਗਾ ਤੇ ਵੀ ਡਾਇਰੈਕਟ ਫੋਨ ਲੱਗੇ, ਤਾਂ ਕਰਕੇ ਆਪਣਾ ਨੰਬਰ ਉਹ ਦਿਆ ਕਰੋ। ਮੈਂ ਤੁਹਾਨੂੰ ਇਹ ਚੀਜ਼ਾਂ ਜ਼ਰੂਰੀ ਨੇਗੀਆਂ, ਜਦੋਂ ਤੁਸੀਂ ਮੈਨੂੰ ਐਡਰੈਸ ਭੇਜਦੇ ਹੋਗੇ, ਮੇਰਾ ਦੱਸਣਾ ਜ਼ਰੂਰੀ ਸੀਗਾ। ਹੁਣ ਮੈਂ ਆਪਣੇ ਨਾਲ ਇੰਨੇ ਹਜ਼ਾਰ ਕਸਟਮਰ ਜੁੜਿਆ ਹੋਇਆ, ਆਪਾਂ ਇਕੱਲੇ ਇਕੱਲੇ ਨੂੰ ਮੈਸੇਜ ਕਰਕੇ ਇਹ ਗੱਲ ਤਾਂ ਕਹਿ ਨਹੀਂ ਸਕਦੇ ਸੀਗੇ। ਫਿਰ ਮੈਂ ਸੋਚਿਆ ਆਪਾਂ ਵੀਡੀਓ 'ਚ ਸਾਰਿਆਂ ਨਾਲ ਇਹ ਗੱਲਬਾਤ ਹੈ ਜਿਹੜੀ ਸ਼ੇਅਰ ਕਰਾਂਗੇ। ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ, ਭੈਣਾਂ ਬਹੁਤ ਜ਼ਿਆਦਾ ਖੁਸ਼ ਹੋਣਗੀਆਂ ਅੱਜ ਸਾਰੇ ਉਹਨਾਂ ਦੇ। ਜਿਹੜੀਆਂ ਭੈਣਾਂ ਕਹਿੰਦੀਆਂ ਸੀ ਵੀ ਸਾਨੂੰ ਠੀਕ ਪ੍ਰਾਈਸ ਤੇ ਸੂਟ ਚਾਹੀਦੇ ਨੇ, ਉਹਨਾਂ ਲਈ ਆਪਾਂ ਸੂਟ ਨੇ ਜਿਹੜੇ ਲੈ ਕੇ ਆਏਂਗੇ। ਤੇ ਫੈਬਰਿਕ ਦੀ ਕੁਆਲਿਟੀ ਬਹੁਤ ਵਧੀਆ ਹੈਗੀ, ਹੰਡਣ ਵਾਲਾ ਫੈਬਰਿਕ ਹੈਗਾ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਆਪਣੇ ਰਿਸ਼ਤੇਦਾਰਾਂ ਤੱਕ, ਜਿਨ੍ਹਾਂ ਨੇ ਵੀ ਸੂਟ ਤਿਆਰ ਕਰਵਾਉਣੇ ਨੇ, ਆਪਾਂ ਨੂੰ ਆਰਡਰ ਹੈਗਾ ਜਿਹੜਾ ਦੇ ਸਕਣ। Thank you ਜੀ ਸਾਰਿਆਂ ਦਾ। ਕੱਲ੍ਹ ਨੂੰ ਲੈ ਕੇ ਆਵਾਂਗੇ ਜੀ ਆਪਾਂ ਨਵੀਂ ਵੀਡੀਓ। ਬਾਏ ਬਾਏ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।